ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੀ ਮਹਿਮਾ ਸਮਰਾਲੇ ਵਾਲਾ ਢਾਡੀ ਜਥਾ ਗਿਆਨੀ ਬਲਵੀਰ ਸਿੰਘ ਜੀ ਵੀਰ, ਬੀਬੀ ਰਵਿੰਦਰ ਕੌਰ ਜੀ ਖਾਲਸਾ, ਬੀਬੀ ਦਿਲਪ੍ਰੀਤ ਕੌਰ ਜੀ, ਭਾਈ ਬਿਕਰਮਜੀਤ ਸਿੰਘ ਜੀ ਸਮਰਾਲੇ ਵਾਲਾ ਜੱਥਾ ਗਿਆਨੀ ਬਲਵੀਰ ਸਿੰਘ ਵੀਰ ਸਾਥੀਆਂ ਸਮੇਤ ਆਪ ਦੀ ਸੇਵਾ 'ਚ ਹਾਜ਼ਰ ਨੇ। ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਮਹਿਮਾ ਜੋ ਭਾਈ ਬਲਵੀਰ ਸਿੰਘ ਜੀ ਤੂਰ ਹਰਿਓਂ ਕਲਾਂ ਵਾਲਿਆਂ ਨੇ ਆਪ ਦੀ ਸੇਵਾ ਵਿੱਚ ਭੇਜਿਆ, ਉਸ ਨੂੰ ਆਪ ਦੀ ਸੇਵਾ ਦੇ ਵਿੱਚ ਢਾਡੀ ਜੱਥਾ ਕਹਿਣ ਦਾ ਯਤਨ ਕਰਦਾ। ਪਿਆਰ ਦਿਓ, ਸੁਣੋ ਪਿਆਰ ਦੇ ਨਾਲ। ਆਪ ਦੀ ਸੇਵਾ ਦੇ ਵਿੱਚ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੀ ਵੱਡੀ ਵਡਿਆਈ ਢਾਡੀ ਜੱਥਾ ਕਹਿਣ ਦਾ ਯਤਨ ਕਰ ਰਿਹਾ। ਆਪ ਮਾਈ ਭਾਈ ਸਾਰੇ ਸਹਿਯੋਗ ਦਿਓ। ਇਸ ਤਰ੍ਹਾਂ ਵਰਣਨ ਕੀਤਾ ਜਾ ਰਿਹਾ ਜੀ।
ਹੋਇਆ ਸੀ ਸੁਭਾਗਾ ਸਮਾਂ, ਮਾਂ ਤੁਲਸੀ ਨੇ ਕੁੱਖੋਂ ਸੋਹਣਾ ਜਿਹਾ ਚੰਨ ਇੱਕ ਜਾਇਆ। ਹੋਇਆ ਸੀ ਸੁਭਾਗਾ ਸਮਾਂ, ਮਾਂ ਤੁਲਸੀ ਨੇ ਕੁੱਖੋਂ ਸੋਹਣਾ ਜਿਹਾ ਚੰਨ ਇੱਕ ਜਾਇਆ। ਹੋ ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਜੀ, ਜੀ ਨੇ ਪੱਥਰੀ ਨੂੰ ਪਾਣੀ ਤੋਂ ਤਰਾਇਆ। ਹੋ ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਜੀ, ਜੀ ਨੇ ਪੱਥਰੀ ਨੂੰ ਪਾਣੀ ਤੋਂ ਤਰਾਇਆ।
ਕਾਸ਼ੀਪੁਰ ਵਿੱਚ ਅੱਜ ਲੱਗ ਗਏ ਨੇ ਭਗਤਾਂ, ਖੁਸ਼ੀ ਵਿੱਚ ਝੂਮੇ ਉੱਠੇ ਲੋਕ ਜੀ। ਹਰਸ਼ਤ ਫੁੱਲ ਵਰਸਾਉਣ ਦੇਵੀ ਦੇਵਤੇ ਵੀ ਵੱਡੇ ਵੱਡੇ ਆਏ ਸੰਤੋਖ ਜੀ। ਕਾਸ਼ੀਪੁਰ ਵਿੱਚ ਅੱਜ ਲੱਗ ਗਏ ਨੇ ਭਗਤਾਂ, ਖੁਸ਼ੀ ਵਿੱਚ ਝੂਮੇ ਉੱਠੇ ਲੋਕ ਜੀ। ਹਰਸ਼ਤ ਫੁੱਲ ਵਰਸਾਉਣ ਦੇਵੀ ਦੇਵਤੇ ਵੀ ਵੱਡੇ ਵੱਡੇ ਆਏ ਸੰਤੋਖ ਜੀ। ਪਰੀਆਂ ਵੀ ਰਲ ਮਿਲ ਗਾਉਂਦੀਆਂ ਨੇ ਗੀਤ ਅੱਜ, ਪਰੀਆਂ ਵੀ ਰਲ ਮਿਲ ਗਾਉਂਦੀਆਂ ਨੇ ਗੀਤ ਅੱਜ, ਦਿਨ ਕਿੰਨਾ ਸੋਹਣਾ ਹੈ। ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਜੀ, ਜੀ ਨੇ ਪੱਥਰੀ ਨੂੰ ਪਾਣੀ ਤੇ ਤਰਾਇਆ। ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਜੀ, ਜੀ ਨੇ ਪੱਥਰੀ ਨੂੰ ਪਾਣੀ ਤੇ ਤਰਾਇਆ। ਉਹ ਪਿਤਾ ਜੀ ਨੇ ਕਿਹਾ ਜਿਹੜਾ ਕੰਮ ਕਾਜ ਕਰਨੇ ਲਈ ਉਹੀ ਆਪ ਜੀ ਨੇ ਅਪਣਾ ਲਿਆ। ਪੂਜਾ ਪਾਠ ਨਿਤਨੇਮ ਸ਼ੰਖ ਵਜਾਉਣ ਨਾਲੇ ਮੱਥੇ ਉੱਤੇ ਤਿਲਕ ਲਗਾ ਲਿਆ। ਪਿਤਾ ਜੀ ਨੇ ਕਿਹਾ ਜਿਹੜਾ ਕੰਮ ਕਾਜ ਕਰਨੇ ਲਈ ਉਹੀ ਆਪ ਜੀ ਨੇ ਅਪਣਾ ਲਿਆ। ਪੂਜਾ ਪਾਠ ਨਿਤਨੇਮ ਸ਼ੰਖ ਵਜਾਉਣ ਨਾਲ ਮੱਥੇ ਉੱਤੇ ਤਿਲਕ ਲਗਾ ਲਿਆ। ਅੱਗ ਲੱਗੀ ਪੰਡਤਾਂ ਨੂੰ ਦੇਖ ਰਵਿਦਾਸ ਤਾਈ, ਅੱਗ ਲੱਗੀ ਪੰਡਤਾਂ ਨੂੰ ਦੇਖ ਰਵਿਦਾਸ ਤਾਈ, ਰਾਜ ਤਾਈ ਜਗ ਭੜਕਾਇਆ। ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਜੀ, ਜੀ ਨੇ ਪੱਥਰੀ ਨੂੰ ਪਾਣੀ ਤੇ ਤਰਾਇਆ। ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਜੀ, ਜੀ ਨੇ ਪੱਥਰੀ ਨੂੰ ਪਾਣੀ ਤੇ ਤਰਾਇਆ। ਰਾਜੇ ਦੀ ਕਚਹਿਰੀ ਵਿੱਚ ਪੰਡਤਾਂ ਦਾ ਇਕੱਠ, ਇੱਕ ਪਾਸੇ ਕੱਲਾ ਭਗਤ ਵਿਚਾਰਾ ਸੀ। ਰਾਜੇ ਦਾ ਸੁਨੇਹੇ ਪਿੱਛੇ ਪੁੱਛਿਆ ਸੀ ਘਰੋਂ ਤੇਰੀ ਤੁਰਿਆ ਨਾ ਸੰਗ ਭਾਈਚਾਰਾ ਸੀ। ਰਾਜੇ ਦੀ ਕਚਹਿਰੀ ਵਿੱਚ ਪੰਡਤਾਂ ਦਾ ਇਕੱਠ, ਇੱਕ ਪਾਸੇ ਕੱਲਾ ਭਗਤ ਵਿਚਾਰਾ ਸੀ। ਰਾਜੇ ਦਾ ਸੁਨੇਹੇ ਪਿੱਛੇ ਪੁੱਛਿਆ ਸੀ ਘਰੋਂ ਤੇਰੀ ਤੁਰਿਆ ਨਾ ਸੰਗ ਭਾਈਚਾਰਾ ਸੀ। ਨਹੀਂ ਘਬਰਾਇਓ ਰਾਜੇ ਦੀ ਪਰੀਖਿਆ ਚੋਂ, ਨਹੀਂ ਘਬਰਾਇਓ ਰਾਜੇ ਦੀ ਪਰੀਖਿਆ ਚ, ਪੱਥਰੀ ਦਾ ਪੱਤ ਦਿਖਾਇਆ। ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਜੀ, ਜੀ ਨੇ ਪੱਥਰੀ ਨੂੰ ਪਾਣੀ ਤੇ ਤਰਾਇਆ। ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਜੀ ਜੀ ਨੇ ਪੱਥਰੀ ਨੂੰ ਪਾਣੀ ਤੇ ਤਰਾਇਆ। ਅੱਜ ਬਾਬਾ ਅੱਜ ਵੀ ਹੁੰਗਾਰਿਆ ਕੇ ਇੱਕ ਵਾਰ ਕੁੱਟ ਕੇ ਵਿਖਾ ਜਾ ਤੂੰ। ਧਰਮਾਂ ਦੀ ਵੰਡ ਅਤੇ ਜਾਤ ਪਾਤ ਅੱਜ ਵੀ ਆ, ਪਾਪੀਆਂ ਨੂੰ ਸਬਕ ਸਿਖਾਇਆ ਤੂੰ। ਅੱਜ ਬਾਬਾ ਅੱਜ ਵੀ ਹੁੰਗਾਰਿਆ ਕੇ ਇੱਕ ਵਾਰ ਕੁੱਟ ਕੇ ਵਿਖਾ ਜਾ ਤੂੰ। ਧਰਮਾਂ ਦੀ ਵੰਡ ਅਤੇ ਜਾਤ ਪਾਤ ਅੱਜ ਵੀ ਆ, ਪਾਪੀਆਂ ਨੂੰ ਸਬਕ ਸਿਖਾ ਜਾ ਤੂੰ। ਮੀਰਾ ਮਾਈ ਵਾਂਗ ਤੂਰ ਹਰਿਆ ਵਾਲੇ ਨੇ, ਮੀਰਾ ਮਾਈ ਵਾਂਗ ਤੂਰ ਹਰਿਆ ਵਾਲੇ ਨੇ, ਬਾਬਾ ਸਾਡਾ ਤੇਰਾ ਨਾਮ ਹੀ ਧਿਆਇਆ। ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਜੀ ਜੀ ਨੇ ਪੱਥਰੀ ਨੂੰ ਪਾਣੀ ਤੇ ਤਰਾਇਆ। ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਜੀ ਜੀ ਨੇ ਪੱਥਰੀ ਨੂੰ ਪਾਣੀ ਤੇ ਤਰਾਇਆ। ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਜੀ ਜੀ ਨੇ ਪੱਥਰੀ ਨੂੰ ਪਾਣੀ ਤੇ ਤਰਾਇਆ।
ਆਪ ਦੀ ਸੇਵਾ ਦੇ ਵਿੱਚ Rampal Singh news and vlog channel ਜਿਹੜਾ ਇਸ ਰਚਨਾ ਨੂੰ ਭੇਜ ਰਿਹਾ। ਸੋ ਆਪ ਇਸ ਨੂੰ ਸੁਣੀਏ ਪਿਆਰ ਦੇ ਨਾਲ ਤੇ ਅੱਗੇ ਵੀ ਲਾਈਕ ਕਰੀਏ, ਸਬਸਕ੍ਰਾਈਬ ਵੀ ਚੈਨਲ ਨੂੰ ਕਰੀਏ, ਤਾਂ ਜੋ ਇਹ ਗੁਰੂ ਰਵਿਦਾਸ ਮਹਾਰਾਜ ਦੀ ਮਹਿਮਾ ਸਭ ਲੋਕਾਂ ਤੱਕ ਜਾਵੇ। ਔਰ ਭਾਈ ਰਾਮਪਾਲ ਸਿੰਘ ਜੀ ਲਲਕਲਾਂ ਵਾਲੇ ਇਸ ਚੈਨਲ ਨੂੰ ਚਲਾ ਰਹੇ ਆ। ਤੁਹਾਡਾ ਧੰਨਵਾਦ ਕਰਦੇ ਹਾਂ ਸਾਰੀ ਸੰਗਤਾਂ ਦਾ। ਫਤਿਹ ਗਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।